ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਲੌਕੀ ਦੇ ਪਰੌਂਠੇ, ਜਾਣੀ ਕਿ ਘੀਆ ਦੇ ਪਰੌਂਠੇ। ਮਾਲਵੇ ਦੇ ਵਿੱਚ ਇਹਨੂੰ ਕੱਦੂ ਵੀ ਬੋਲਿਆ ਜਾਂਦਾ। ਤੁਸੀਂ ਲੰਬਾ ਵੀ ਲੈ ਸਕਦੇ ਹੋ ਘੀਆ, ਜਿਹਨੂੰ ਅੱਲ ਬੋਲਿਆ ਜਾਂਦਾ, ਤੇ ਤੁਸੀਂ ਇਦਾਂ ਦਾ ਗੋਲ ਵੀ ਲੈ ਸਕਦੇ ਹੋ। ਇਹਨੂੰ ਕੋਸ਼ਿਸ਼ ਕਰਿਓ ਵੀ ਕੱਚਾ ਹੋਵੇ, ਵਿੱਚ ਬੀਜ ਨਾ ਹੋਣ। ਜੇ ਤੁਹਾਨੂੰ ਕੱਚਾ ਨਾ ਮਿਲਿਆ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਉਹਦੇ ਜਿਹੜੇ ਮੋਟੇ ਬੀਜ ਨੇ, ਪੱਕੇ ਨੇ, ਉਹਨੂੰ ਤੁਸੀਂ ਬਾਹਰ ਕੱਢ ਸਕਦੇ ਹੋ, ਤੇ ਜਿਹੜੇ ਕੱਚੇ ਬੀਜ ਨੇ ਆਪਾਂ ਉਹਨੂੰ ਪਰੌਂਠਿਆਂ ਦੇ ਵਿੱਚ ਪਾ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈਗੀ। ਲੋ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲੈਣੇ ਆ। ਛਿੱਲਣ ਤੋਂ ਬਾਅਦ ਆਪਾਂ ਇਹਨੂੰ ਧੋਵਾਂਗੇ। ਜਿੰਨੇ ਕੁ ਪਰੌਂਠੇ ਬਣਾਉਣੇ ਨੇ ਤੁਸੀਂ ਉਹਦੇ ਹਿਸਾਬ ਨਾਲ ਲੈਣਾ, ਤੇ ਮੈਂ ਇੱਥੇ ਦੋ ਲਵਾਂਗੀ। ਵਿੱਚੋਂ ਆਪਾਂ ਰਾਇਤਾ ਵੀ ਬਣਾਵਾਂਗੇ, ਉਹਦੀ ਰੈਸਪੀ ਮੈਂ ਤੁਹਾਨੂੰ ਪਹਿਲਾਂ ਦੇ ਚੁੱਕੀ ਹਾਂ ਕਿ ਇਹਦਾ ਰਾਇਤਾ ਕਿਵੇਂ ਬਣਾਉਣਾ। ਬਿਲਕੁਲ ਸਹੀ ਰੈਸਪੀ ਦਿੱਤੀ ਆਪਾਂ ਤੁਹਾਨੂੰ, 100% ਸਹੀ ਰੈਸਪੀ ਆ। ਕੋਈ ਆਪਾਂ ਤਲਣਾ ਭੁੰਨਣਾ ਨਹੀਂ ਹੈਗਾ ਤੇ ਨਾ ਹੀ ਆਪਾਂ ਉਬਾਲ ਕੇ ਉਹਦਾ ਪਾਣੀ ਵੇਸਟ ਕਰਨਾ। ਤੁਸੀਂ ਜਾ ਕੇ ਪਿੱਛੇ ਦੇਖ ਸਕਦੇ ਹੋ ਚੈਨਲ ਤੇ ਸਰਚ ਮਾਰ ਕੇ ਵੀਡੀਓ ਨੂੰ, ਜਿਹਨੇ ਨਹੀਂ ਦੇਖੀ ਪਲੀਜ਼ ਜਾ ਕੇ ਦੇਖ ਲਿਓ। ਆਪਣੇ ਖੇਤ ਲੱਗਦੇ ਨੇ ਕੱਦੂ, ਘਰ ਦੇ ਨੇ, ਸੋ ਬਿਲਕੁਲ ਇਹ ਤਾਜ਼ਾ, ਬਹੁਤ ਵਧੀਆ। ਜਿਹੜੇ ਬੱਚੇ ਜਾਂ ਆਪਣੇ ਪਰਿਵਾਰ ਦੇ ਵਿੱਚ ਕੋਈ ਮੈਂਬਰ ਨਹੀਂ ਖਾਂਦਾ ਘੀਆ, ਕੱਦੂ ਨਹੀਂ ਖਾਂਦੇ ਲੌਕੀ, ਤਾਂ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਉਹਨਾਂ ਨੂੰ ਪਰੌਂਠੇ ਬਣਾ ਕੇ ਦੇ ਸਕਦੇ ਹੋ। ਪਹਿਲਾਂ ਤੁਸੀਂ ਬਿਲਕੁਲ ਨਹੀਂ ਆਪਣੀ ਫੈਮਿਲੀ ਨੂੰ ਦੱਸਣਾ ਵੀ ਤੁਸੀਂ ਕਾਹ ਤੋਂ ਪਰੌਂਠੇ ਬਣਾਏ ਨੇ। ਫਿਰ ਉਸ ਤੋਂ ਬਾਅਦ ਤੁਸੀਂ ਨਿਆਣਿਆਂ ਨੇ ਜਾਂ ਵੱਡਿਆਂ ਨੇ ਗੈਸ ਵੀ ਨਹੀਂ ਕਰਨਾ ਵੀ ਕਾਹਦੇ ਬਣੇ ਹੋਏ ਨੇ। ਇੰਨੇ ਜ਼ਿਆਦਾ ਸਵਾਦ ਬਣਦੇ ਨੇ, ਆਲੂ ਪਨੀਰ ਸਾਰੇ ਪਰੌਂਠਿਆਂ ਨੂੰ ਪਿੱਛੇ ਛੱਡ ਜਾਂਦੇ ਨੇ। ਲੋ ਜੀ, ਆਪਾਂ ਮੀਡੀਅਮ ਜਿਹੇ ਪਾਸੇ ਨਾਲ ਇਹਨੂੰ ਗ੍ਰੇਟ ਕਰਾਂਗੇ। ਜਿੰਨਾ ਕੁ ਆਪਾਂ ਤੋਂ ਹੋਇਆ ਇਹਨੂੰ ਆਪਾਂ ਉਨਾ ਕੁ ਗ੍ਰੇਟ ਕਰ ਲਾਂਗੇ। ਇੱਥੇ ਮੈਂ ਥੋੜ੍ਹਾ ਜਿਹਾ ਕੱਢਿਆ ਸੀਗਾ ਜੀ ਆਪਣੇ ਰਾਇਤੇ ਵਾਸਤੇ, ਉਹਨੂੰ ਮੈਂ ਉੱਤੋਂ ਉੱਤੋਂ ਕਰਿਆ ਸੀ, ਤੇ ਬਾਕੀ ਜਿਹੜਾ ਵਿਚਲਾ ਪਾਰਟ ਸੀ ਸਾਰਾ ਆਪਾਂ ਪਾਤਾ ਸੀਗਾ ਆਪਣੇ ਪਰੌਂਠੇ ਦੇ ਵਿੱਚ। ਸਾਰੇ ਕੱਦੂ ਨੂੰ ਆਪਾਂ ਕੱਦੂਕਸ਼ ਕਰ ਲੈਣਾ, ਸਿਰਫ ਆਪਾਂ ਪੱਕੇ ਬੀਜ ਬਾਹਰ ਕੱਢਣੇ ਨੇ, ਕੱਚਿਆਂ ਨੂੰ ਆਪਾਂ ਵਿੱਚੇ ਪਾ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈਗੀ। ਜੇ ਤੁਸੀਂ ਆਪਣੇ ਬੱਚਿਆਂ ਨੂੰ ਇਹ ਦੇ ਰਹੇ ਹੋ ਵੀ ਨਹੀਂ ਪਤਾ ਲੱਗਣਾ ਚਾਹੀਦਾ, ਤਾਂ ਤੁਸੀਂ ਵਿਚਲਾ ਹਿੱਸਾ ਕੱਢ ਦਿਓ ਵਾਈਟ ਜਿਹਾ। ਸਾਰਿਆਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਕੱਟ ਕੇ ਵੀ ਕਰ ਸਕਦੇ ਹੋ ਤੁਸੀਂ ਤੇ ਇਦਾਂ ਸਾਬਤੇ ਨੂੰ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਵੇਂ ਕਰ ਲਿਓ। ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਬਹੁਤ ਸੌਖੇ ਇਹ ਪਰੌਂਠੇ ਬਣ ਜਾਂਦੇ ਨੇ, ਕੋਈ ਆਪਣੇ ਫਟਦੇ ਨਹੀਂ ਹੈਗੇ, ਕੋਈ ਬਿਲਕੁਲ ਵੀ ਟੈਨਸ਼ਨ ਨਹੀਂ ਵੀ ਮਟੀਰੀਅਲ ਬਾਹਰ ਨਿਕਲ ਜੂਗਾ। ਬਹੁਤ ਜ਼ਿਆਦਾ ਵਧੀਆ ਕੁਰਕੁਰੇ ਪਰੌਂਠੇ ਆ ਜਿਹੜੇ ਬਣ ਕੇ ਆਪਣੇ ਤਿਆਰ ਹੁੰਦੇ ਨੇ, ਬਹੁਤ ਜ਼ਿਆਦਾ ਹੈਲਦੀ ਹੁੰਦੇ ਨੇ। ਸਾਨੂੰ ਮੌਸਮੀ ਸਬਜ਼ੀਆਂ ਨੇ ਜਿਹੜੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ, ਪਰ ਕਈ ਵਾਰੀ ਦਿੱਕਤ ਇੱਥੇ ਆਉਂਦੀ ਆ ਵੀ ਨਿਆਣੇ ਪਹਿਲਾਂ ਸ਼ੁਰੂ ਸ਼ੁਰੂ 'ਚ ਖਾ ਲੈਂਦੇ ਨੇ ਕਿ ਇਹਨੂੰ ਬਾਅਦ 'ਚੋਂ ਨਹੀਂ ਖਾਂਦੇ, ਫਿਰ ਆਪਾਂ ਉਹਨਾਂ ਨੂੰ ਕਿਵੇਂ ਦੇਣੀਆਂ ਨੇ ਸਬਜ਼ੀਆਂ, ਇੱਕ ਮਾਂ ਤੋਂ ਬਿਹਤਰ ਕੋਈ ਨਹੀਂ ਜਾਣਦਾ ਹੁੰਦਾ ਆਪਣੇ ਪਰਿਵਾਰ ਦੇ ਵਿੱਚ ਵੀ ਆਪਾਂ ਕਿਵੇਂ ਦੇਣੀਆਂ ਨੇ, ਕਿਉਂਕਿ ਕੱਦੂ ਬਹੁਤ ਜ਼ਿਆਦਾ ਠੰਡਾ ਹੁੰਦਾ ਗਰਮੀਆਂ ਦੇ ਵਿੱਚ। ਬਹੁਤ ਜ਼ਿਆਦਾ ਵਧੀਆ ਰੈਸਪੀ ਹੈ ਇਹ।
ਜ਼ਰੂਰ ਇੱਕ ਵਾਰੀ ਬਣਾ ਕੇ ਟਰਾਈ ਕਰਿਓ, ਫਿਰ ਉਸ ਤੋਂ ਬਾਅਦ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੇ ਬਣੇ। ਲਓ ਜੀ, ਇੱਥੇ ਆਪਾਂ ਇੱਕ ਕੌਲੀ ਬੇਸਣ ਦੀ ਲਈ ਆ ਤੇ 4 ਕੌਲੀਆਂ ਆਪਾਂ ਪਾਈਆਂ ਨੇ ਆਟੇ ਦੀਆਂ। ਇਹ ਗੱਲ ਦਾ ਤੁਸੀਂ ਖਿਆਲ ਰੱਖਿਓ, 3 ਵੀ ਪਾ ਸਕਦੇ ਹੋ, 4 ਵੀ ਪਾ ਸਕਦੇ ਹੋ, ਉਸ ਤੋਂ ਤੁਸੀਂ ਘੱਟ ਆਟਾ ਨਾ ਪਾਇਓ, ਫਿਰ ਬੇਸਣ ਬੇਸਣ ਜਿਹਾ ਹੋ ਜਾਂਦਾ। ਜੇ ਤੁਸੀਂ ਜ਼ਿਆਦਾ ਚਾਹੁੰਦੇ ਹੋ ਵੀ ਬੇਸਣ ਹੋਵੇ, ਫਿਰ ਤੁਸੀਂ ਪਾ ਸਕਦੇ ਹੋ। ਅੱਧਾ ਚਮਚਾ ਮੈਂ ਅਜਵਾਇਣ ਦਾ ਪਾਇਆ। ਬੇਸਣ ਪਾਉਣ ਨਾਲ ਇੱਕ ਤਾਂ ਜਿਹੜਾ ਇਹਦਾ ਸਵਾਦ ਆ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਦੂਜਾ ਕੁਰਕੁਰੇ ਬਣਦੇ ਨੇ ਪਰੌਂਠੇ। ਤੁਸੀਂ ਇੱਥੇ ਚਾਹੋ ਤਾਂ 2 ਚਮਚੇ ਸੂਜੀ ਦੇ ਵੀ ਪਾ ਸਕਦੇ ਹੋ, ਮੇਰੇ ਕੋਲੇ ਨਹੀਂ ਸੀ। ਸਵਾਦ ਅਨੁਸਾਰ ਆਪਾਂ ਲੂਣ ਪਾ ਲੈਣਾ ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਲਾਲ ਮਿਰਚ, ਕਿਉਂਕਿ ਆਪਾਂ ਨਾਲ ਹਰੀ ਮਿਰਚ ਪਾਵਾਂਗੇ। ਹਰੀ ਮਿਰਚ ਦਾ ਜਿਹੜਾ ਟੇਸਟ ਹੈ ਇਸ ਸਬਜ਼ੀ ਦੇ ਪਰੌਂਠੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਭੁੰਨੇ ਹੋਏ ਜੀਰੇ ਤੇ ਧਨੀਏ ਦਾ ਪਾਊਡਰ। ਬਰਸਾਤਾਂ ਨੇ ਜਿਹੜੀਆਂ ਸ਼ੁਰੂ ਹੋ ਗਈਆਂ ਮੀਂਹ ਪੈਣੇ, ਹੁਣ ਤੁਸੀਂ ਮਸਾਲਾ ਖਾ ਸਕਦੇ ਹੋ, ਜਿੰਨਾ ਤੁਹਾਡਾ ਦਿਲ ਕਰਦਾ ਤੁਸੀਂ ਓਨਾ ਮਸਾਲਾ ਖਾਓ। ਹੁਣ ਟਾਈਮ ਆ ਮਸਾਲਿਆਂ ਨੂੰ ਖਾਣ ਦਾ। ਵੈਸੇ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਹਰ ਸਬਜ਼ੀ ਦੇ ਵਿੱਚ ਗਰਮ ਮਸਾਲਾ ਨਹੀਂ ਪੈਂਦਾ, ਪਰ ਹੁਣ ਆਪਾਂ ਸਪਾਈਸਸ ਆ ਜਿਹੜੇ ਖਾ ਸਕਦੇ ਹਾਂ। ਲੋ ਜੀ, 3 ਆਪਾਂ ਲਈਆਂ ਨੇ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ। ਮਸਾਲੇ ਖਾਣ ਦਾ ਵੀ ਇੱਕ ਟਾਈਮ ਹੁੰਦਾ, ਜਿਵੇਂ ਬਰਸਾਤਾਂ ਨੇ ਸਾਡੇ ਅੰਦਰ ਪੇਟ ਦੇ ਅੰਦਰ ਗੁੱਡ ਬੈਕਟੀਰੀਆਜ਼ ਹੁੰਦੇ ਨੇ, ਉਹਨਾਂ ਨੂੰ ਜਿਉਂਦੇ ਰਹਿਣ ਲਈ ਮਸਾਲਿਆਂ ਦੀ ਲੋੜ ਹੁੰਦੀ ਆ। ਤੇ ਬਾਕੀ ਆਪਾਂ ਨੂੰ ਕੋਈ ਆਪਾਂ ਬਿਮਾਰੀਆਂ ਤੋਂ, ਫੰਗਸ ਵਗੈਰਾ ਜਿਵੇਂ ਬੈਕਟੀਰੀਆ ਵਗੈਰਾ, ਇਹਨਾਂ ਚੀਜ਼ਾਂ ਤੋਂ ਆਪਾਂ ਬਚੇ ਰਹਿੰਦੇ ਹਾਂ। ਇਹ ਟਾਈਮ ਹੁੰਦਾ ਬਰਸਾਤਾਂ ਦੇ ਵਿੱਚ ਮਸਾਲਿਆਂ ਨੂੰ ਖਾਣ ਦਾ। ਇਸ ਤਾਂ ਆਪਾਂ ਕਦੋਂ ਵੀ ਖਾ ਸਕਦੇ ਹਾਂ, ਸਾਰਿਆਂ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ। ਲਓ ਜੀ, ਆਪਾਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲੈ ਲਿਆ, ਹਰੀਆਂ ਮਿਰਚਾਂ ਲੈ ਲਈਆਂ। ਮਸਾਲੇ ਆ ਜਿਹੜੇ ਜ਼ਿਆਦਾ ਚਾਟ 'ਚ ਪਸੰਦ ਕੀਤੇ ਜਾਂਦੇ ਆ, ਇਹਨਾਂ ਨੂੰ ਆਪਾਂ ਪਾਤਾ। ਤੇ 2 ਚਮਚ ਪਾਏ ਨੇ ਆਪਾਂ ਇਹਦੇ ਵਿੱਚ ਦੇਸੀ ਘਿਓ ਦੇ, 2-3 ਚਮਚੇ। ਤੁਸੀਂ ਕੋਈ ਵੀ ਘਿਓ ਤੇਲ ਪਾ ਸਕਦੇ ਹੋ, ਇਹਦੇ ਨਾਲ ਇਹ ਜ਼ਿਆਦਾ ਕ੍ਰਿਸਪੀ ਬਣਦੇ ਨੇ, ਕੁਰਕੁਰੇ ਬਣਦੇ ਨੇ। ਤੇ ਸਾਰਿਆਂ ਨੂੰ ਆਪਾਂ ਰਲਾ ਕੇ ਆਟਾ ਗੁੰਨ ਲਾਂਗੇ। ਜੇ ਲੋੜ ਹੋਈ ਤਾਂ ਆਪਾਂ ਪਾਣੀ ਪਾਵਾਂਗੇ, ਤੇ ਜੇ ਜ਼ਿਆਦਾ ਆਪਾਂ ਨੂੰ ਲੱਗਿਆ ਵੀ ਹੋ ਗਿਆ ਮਟੀਰੀਅਲ ਆਪਣਾ ਜ਼ਿਆਦਾ ਹੋ ਗਿਆ, ਮੈਂ 2 ਕੱਦੂ ਪਾਏ ਨੇ ਇੱਥੇ, ਫਿਰ ਆਪਾਂ ਸੁੱਕਾ ਆਟਾ ਹੋਰ ਰਲਾ ਸਕਦੇ ਹਾਂ ਥੋੜ੍ਹਾ ਜਿਹਾ, ਪਰ ਮੈਨੂੰ ਬਿਲਕੁਲ ਵੀ ਲੋੜ ਨਹੀਂ ਪਈ, ਇੱਕ ਬੂੰਦ ਵੀ ਮੈਨੂੰ ਪਾਣੀ ਦਾ ਨਹੀਂ ਲੱਗਿਆ। ਸਾਰੇ ਨੂੰ ਆਪਾਂ ਰਲਾ ਰਲਾ ਕੇ ਉਸ ਤੋਂ ਬਾਅਦ ਆਟਾ ਗੁੰਨਾਂਗੇ, ਕਿਉਂਕਿ ਕਿਤੋਂ ਵੀ ਆਪਣਾ ਲੂਣ ਮਿਰਚ ਇਕੱਠਾ ਨਹੀਂ ਰਹਿਣਾ ਚਾਹੀਦਾ, ਸਾਰਾ ਵਿੱਚ ਫੈਲ ਜਾਣਾ ਚਾਹੀਦਾ। ਤੇ ਸਖਤ ਆਟਾ ਗੁੰਨਣਾ ਆਪਾਂ, ਬਿਲਕੁਲ ਵੀ ਢਿੱਲਾ ਜਿਹਾ ਆਟਾ ਨਹੀਂ ਗੁੰਨਣਾ, ਕਿਉਂਕਿ ਇਹਦੇ ਵਿੱਚ ਲੂਣ ਪਿਆ ਹੋਇਆ, ਘੀਏ ਨੇ ਪਾਣੀ ਛੱਡ ਜਾਣਾ, ਇਹ ਗੱਲ ਦਾ ਤੁਸੀਂ ਖਿਆਲ ਰੱਖਿਓ। ਲਓ ਜੀ, ਇਹਨੂੰ ਆਪਾਂ ਢੱਕ ਕੇ 2-4 ਮਿੰਟਾਂ ਦਾ ਰੈਸਟ ਦੇਵਾਂਗੇ, ਬਹੁਤਾ ਰੈਸਟ ਦੇਣ ਦੀ ਲੋੜ ਨਹੀਂ। ਮੁੱਕੀ ਦੇ ਕੇ ਮੈਂ ਇਹਨੂੰ ਪਰਾਤ 'ਚ ਰੱਖ ਲਿਆ ਤੇ ਨਾਲ ਮੈਂ ਸਿੰਪਲ ਆਟਾ ਵੀ ਗੁੰਨਿਆ, ਕਿਉਂਕਿ ਰੋਟੀ ਖੇਤ ਜਾਣੀ ਆ ਅੱਜ, ਖੇਤ ਕੰਮ ਕਰਦੇ ਨੇ। ਤੁਸੀਂ ਆਪਣੇ ਹਿਸਾਬ ਨਾਲ ਇਹਦਾ ਪੇੜਾ ਕਰ ਲੈਣਾ, ਥੋੜ੍ਹੇ ਜਿਹੇ ਵੱਡੇ ਸਵਾਦ ਲੱਗਦੇ ਨੇ। ਕੁਛ ਮੈਨੂੰ ਭੈਣ ਵੀਰ ਕਹਿਣਗੇ ਵੀ ਤੁਸੀਂ ਪਰੌਂਠੇ ਨਹੀਂ ਖੇਤ ਭੇਜਦੇ। ਪਰੌਂਠੇ ਵੀ ਭੇਜਦੇ ਹਾਂ ਜੀ ਆਪਾਂ ਨਾਲ, ਪਰ ਸਾਰੇ ਪਰੌਂਠਿਆਂ ਨਾਲ ਨਹੀਂ ਸਰਦਾ ਹੁੰਦਾ। ਜਿਵੇਂ ਦੋ ਦੋ ਪਰੌਂਠੇ ਭੇਜ ਦਈਦੇ ਆ ਤੇ ਨਾਲ ਫਿਰ ਸਬਜ਼ੀ ਨਾਲ ਰੋਟੀ ਵੀ ਭੇਜ ਦਈਦੀ ਆ। ਕੰਮ ਕਰਦਿਆਂ ਨੂੰ ਜ਼ਿਆਦਾ ਭੁੱਖ ਲੱਗਦੀ ਆ ਖੇਤ। ਲਓ ਜੀ, ਵਿੱਚ ਆਪਾਂ ਲਾਵਾਂਗੇ ਦੇਸੀ ਘਿਓ ਰੋਟੀ ਨੂੰ ਵੇਲਣ ਤੋਂ ਬਾਅਦ।
ਤੁਸੀਂ ਕੋਈ ਵੀ ਘਿਓ ਤੇਲ ਲਾ ਸਕਦੇ ਹੋ ਜਿਹੜਾ ਤੁਸੀਂ ਖਾਂਦੇ ਹੋ, ਤੁਹਾਨੂੰ ਪਸੰਦ ਆ। ਤੇ ਆਪਾਂ ਇਹਦਾ ਚੌਰਸ ਪਰੌਂਠਾ ਬਣਾਵਾਂਗੇ। ਜਿੰਨਾ ਵਧੀਆ ਤੁਸੀਂ ਇਹਦੇ ਅੰਦਰ ਘਿਓ ਲਾਓਗੇ, ਉਨੀਆਂ ਜਿਹੜੀਆਂ ਲੇਅਰਾਂ ਨੇ ਇਹਦੀ ਪਰਤਾਂ ਨੇ, ਉਹ ਜ਼ਿਆਦਾ ਵਧੀਆ ਖੁੱਲ੍ਹ ਕੇ ਬਾਹਰ ਆਉਣਗੀਆਂ, ਕ੍ਰਿਸਪੀ ਬਣੂਗਾ ਪਰੌਂਠਾ ਤੁਹਾਡਾ। ਤੇ ਇਹਨੂੰ ਆਪਾਂ ਵੇਲ ਲਾਂਗੇ ਸੁੱਕਾ ਆਟਾ ਲਾ ਕੇ। ਬਿਲਕੁਲ ਵੀ ਔਖਾ ਨਹੀਂ ਹੈਗਾ, ਬਿਲਕੁਲ ਟੁੱਟਦੇ ਨਹੀਂ ਪਰੌਂਠੇ, ਕੁਛ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ। ਮੂਲੀਆਂ ਦੇ ਪਰੌਂਠਿਆਂ ਵਰਗਾ ਸਵਾਦ ਆਉਂਦਾ ਇਹਦਾ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਤੁਸੀਂ ਚਾਹੋ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਆਪਣਾ ਸੁੱਕਾ ਧਨੀਆ ਹੁੰਦਾ ਉਹਨੂੰ ਰਗੜ ਕੇ ਪਾ ਸਕਦੇ ਹੋ, ਕਸੂਰੀ ਮੇਥੀ ਵੀ ਪਾ ਸਕਦੇ ਹੋ, ਪਰ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀ ਕਿਉਂਕਿ ਰੋਟੀ ਖੇਤ ਜਾਣੀ ਸੀ, ਸੋ ਕੁਛ ਕੁ ਚੀਜ਼ਾਂ ਸਕਿੱਪ ਹੋ ਜਾਂਦੀਆਂ ਨੇ। ਤੁਹਾਨੂੰ ਕੋਈ ਹੋਰ ਮਸਾਲਾ ਪਸੰਦ ਆ, ਕੋਈ ਚਾਟ ਮਸਾਲਾ, ਆਮਚੂਰ ਪਾਊਡਰ, ਕੁਛ ਵੀ ਤੁਸੀਂ ਇਹਦੇ 'ਚ ਪਾ ਸਕਦੇ ਹੋ। ਲਓ ਜੀ, ਇੱਕ ਪੇੜਾ ਆਪਾਂ ਉਸੇ ਤਰੀਕੇ ਨਾਲ ਹੋਰ ਬਣਾ ਲਾਂਗੇ ਤੇ ਨਾਲ ਨਾਲ ਆਪਾਂ ਪਰੌਂਠੇ ਨੂੰ ਵੀ ਬਦਲਦੇ ਰਹਾਂਗੇ, ਸੜ ਨਾ ਜਾਵੇ। ਲੋ ਟੂ ਮੀਡੀਅਮ ਗੈਸ 'ਤੇ ਇਹਨੂੰ ਬਣਾ ਕੇ ਤੁਸੀਂ ਤਿਆਰ ਕਰਨਾ। ਤੇਜ਼ ਅੱਗ ਨਾ ਰੱਖਿਓ, ਪਰੌਂਠੇ ਨੇ ਕ੍ਰਿਸਪੀ ਨਹੀਂ ਬਣਨਾ। ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਬਣਾਵਾਂਗੇ ਵਿੱਚ ਘਿਓ ਲਾ ਕੇ। ਜੇ ਆਪਾਂ ਰੋਟੀ ਨੂੰ ਵੱਡਾ ਵੇਲਦੇ ਹਾਂ, ਫਿਰ ਜਿਹੜੀ ਲੇਅਰ ਆ ਜ਼ਿਆਦਾ ਵਧੀਆ ਖੁੱਲ੍ਹ ਕੇ ਆਉਂਦੀ ਆ। ਸੋ ਮੈਂ ਇਹਨੂੰ ਲੰਬਾ ਹੀ ਵੇਲਿਆ। ਲਓ ਜੀ, ਇੱਧਰ ਨਾਲ ਆਪਾਂ ਪਰੌਂਠੇ 'ਤੇ ਵੀ ਘਿਓ ਲਾ ਦਾਂਗੇ। ਜਿੰਨਾ ਕੁ ਤੁਸੀਂ ਖਾਂਦੇ ਹੋ ਉਨਾ ਕੁ ਤੁਸੀਂ ਲਾ ਲਿਓ। ਤੁਸੀਂ ਚਾਹੋ ਇਹਨੂੰ ਬਿਨਾਂ ਘਿਓ ਤੋਂ ਵੀ ਪਕਾ ਕੇ ਖਾ ਸਕਦੇ ਹੋ। ਸਿੰਪਲ ਰੋਟੀ ਬਣਾ ਕੇ ਤਵੇ 'ਤੇ ਪਾ ਕੇ ਉਹਦੇ 'ਤੇ ਵੀ ਤੁਸੀਂ ਦੋਨੇ ਸਾਈਡਾਂ 'ਤੇ ਘਿਓ ਲਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਬਣਾ ਕੇ ਖਾ ਸਕਦੇ ਹੋ। ਦੇਖ ਲਓ ਤੁਸੀਂ ਕਿੰਨਾ ਵਧੀਆ ਆਪਣਾ ਪਰੌਂਠਾ ਬਣਿਆ ਤੇ ਬੱਚੇ ਇਹਨੂੰ ਖੁਸ਼ ਹੋ ਕੇ ਖਾਂਦੇ ਨੇ। ਬਿਲਕੁਲ ਵੀ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ ਵੀ ਅਸੀਂ ਘੀਆ ਖਾ ਰਹੇ ਹਾਂ, ਲੌਕੀ ਖਾ ਰਹੇ ਹਾਂ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਆਪਣੇ ਘਰੇ ਬਹੁਤ ਜ਼ਿਆਦਾ ਬਣਦੇ ਨੇ ਗਰਮੀਆਂ ਦੇ ਵਿੱਚ, ਹਫ਼ਤੇ 'ਚ ਇੱਕ ਅੱਧੀ ਵਾਰੀ ਜ਼ਰੂਰ ਬਣਾਈਦੇ ਨੇ। ਲਓ ਜੀ, ਉਸੇ ਤਰੀਕੇ ਨਾਲ ਆਪਾਂ ਉਹਨੂੰ ਮੋੜ ਕੇ ਸੈੱਟ ਕਰ ਲਾਂਗੇ ਤੇ ਇਹਨਾਂ ਨੂੰ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਬਿਲਕੁਲ ਹਲਕੇ ਜਿਹੇ ਹੱਥ ਨਾਲ ਵੇਲ ਲੈਣਾ, ਜ਼ਿਆਦਾ ਪ੍ਰੈਸ਼ਰ ਨਹੀਂ ਪਾਉਣਾ। ਵੈਸੇ ਤਾਂ ਕੋਈ ਦਿੱਕਤ ਨਹੀਂ ਆਉਂਦੀ, ਪਰ ਕਈ ਵਾਰੀ ਆਟਾ ਜਿਹੜਾ ਢਿੱਲਾ ਹੋ ਜਾਂਦਾ ਜੇ ਆਪਾਂ ਜ਼ਿਆਦਾ ਟਾਈਮ ਰੱਖ ਲਈਏ। ਜਿੰਨਾ ਕੁ ਤੁਹਾਨੂੰ ਪਸੰਦ ਆ ਤੁਸੀਂ ਉਨਾ ਕੁ ਇਹਨੂੰ ਕੁਰਕਰਾ ਕਰ ਸਕਦੇ ਹੋ। ਲਓ ਜੀ, ਪਰੌਂਠੇ ਆਪਾਂ ਤਕਰੀਬਨ ਸਾਰੇ ਬਣਾ ਲਏ ਇਸੇ ਤਰੀਕੇ ਦੇ ਨਾਲ ਤੇ ਹੁਣ ਆਪਾਂ ਇਹਨੂੰ ਕਰਾਂਗੇ ਸਰਵ। ਨਾਲ ਆਪਾਂ ਬਣਾਇਆ ਹੋਇਆ ਜੀ ਘੀਏ ਦਾ ਰਾਇਤਾ ਲੌਕੀ ਦਾ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ ਵੀ ਇਹਦੀ ਵੀਡੀਓ ਆਪਾਂ ਚੈਨਲ ਤੇ ਅਪਲੋਡ ਕੀਤੀ ਹੋਈ ਆ, ਤੁਸੀਂ ਜ਼ਰੂਰ ਜਾ ਕੇ ਦੇਖ ਲਿਓ। ਤੇ ਉੱਪਰ ਆਪਾਂ ਪਾਵਾਂਗੇ ਜੀ ਆਪਣੀ ਦਹੀਂ ਵਾਲਾ ਮਸਾਲਾ। ਇਹਦੀ ਵੀਡੀਓ ਵੀ ਆਪਾਂ ਬਹੁਤ ਛੇਤੀ ਤੁਹਾਨੂੰ ਦੇਵਾਂਗੇ। ਇੱਕ ਭੈਣ ਦਾ ਕਮੈਂਟ ਆਇਆ ਸੀ ਤੁਸੀਂ ਮਸਾਲੇ ਦੀ ਵੀਡੀਓ ਜ਼ਰੂਰ ਅਪਲੋਡ ਕਰੋ। ਪਲੀਜ਼ ਥੋੜ੍ਹਾ ਜਿਹਾ ਵੇਟ ਕਰਿਓ, ਹੋ ਸਕਦਾ ਆਪਾਂ ਕੱਲ੍ਹ ਨੂੰ ਹੀ ਵੀਡੀਓ ਦੇ ਦਈਏ ਤੁਹਾਨੂੰ ਮਸਾਲੇ ਦੀ।
ਜਿੰਨਾ ਕੁ ਤੁਹਾਨੂੰ ਪਸੰਦ ਆ ਤੁਸੀਂ ਓਨਾ ਕੁ ਪਾ ਸਕਦੇ ਹੋ। ਤੁਸੀਂ ਚਾਹੋ ਇੱਥੇ ਲਾਲ ਮਿਰਚ ਵੀ ਪਾ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਵੈਸੇ ਆਪਾਂ ਦਹੀਂ ਦੇ ਵਿੱਚ ਹਰੀ ਮਿਰਚ ਪਾਈ ਹੋਈ ਸੀ। ਤੇ ਨਾਲ ਆਪਾਂ ਲਵਾਂਗੇ ਅੰਬ ਦਾ ਅਚਾਰ। ਅੱਜ ਕੱਲ੍ਹ ਅੰਬ ਦਾ ਅਚਾਰ ਬਹੁਤ ਜ਼ਿਆਦਾ ਸਵਾਦ ਲੱਗਦਾ ਹਰੇਕ ਪਰੌਂਠੇ ਨਾਲ। ਵੈਸੇ ਤਾਂ ਅੰਬ ਦਾ ਅਚਾਰ ਸਵਾਦ ਲੱਗਦਾ, ਪਰ ਗਰਮੀ ਦੇ ਵਿੱਚ ਤਾਜ਼ਾ ਬਣਿਆ ਹੋਇਆ ਜ਼ਿਆਦਾ ਸਵਾਦ ਲੱਗਦਾ। ਤੇ ਨਾਲ ਰੱਖਾਂਗੇ ਆਪਾਂ ਪਿਆਜ਼, ਪਰੌਂਠੇ। ਬਿਲਕੁਲ ਕੱਲੇ ਕੱਲੇ ਪਰੌਂਠੇ ਦੇ ਵਿੱਚੋਂ ਜਿਹੜਾ ਆਪਣਾ ਲੌਕੀ ਆ ਝਾਕ ਰਿਹਾ, ਪੂਰੇ ਵਧੀਆ ਆਪਣੇ ਪਰੌਂਠੇ ਬਣੇ ਨੇ। ਇੱਕ ਆਪਾਂ ਬਣਾਈ ਆ ਲਾਲ ਮਿਰਚ ਵਾਲੀ ਥਾਲੀ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਲੋ ਜੀ, ਆਪਾਂ ਨੇੜੇ ਤੋਂ ਵੀ ਕੋਸ਼ਿਸ਼ ਕੀਤੀ ਸੀ ਤੁਹਾਨੂੰ ਦਿਖਾਉਣ ਦੀ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ।